ਸਤਿ ਸ਼੍ਰੀ ਅਕਾਲ ਦੋਸਤੋ, ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ। ਸੁਪਰੀਮ ਕੋਰਟ ਨੇ ਮੁਲਾਜ਼ਮਾਂ ਦੇ ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਦਿੱਤੀ। ਪੇ ਕਮਿਸ਼ਨ ਦੀ ਲੇਟੈਸਟ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਵੱਡਾ ਤੋਹਫਾ ਮਿਲੇਗਾ ਮੁਲਾਜ਼ਮਾਂ ਨੂੰ। ਫੈਕਟਰ 2.59 11% ਡੀਏ ਏਰੀਅਰ ਦੇ ਬਕਾਏ, ਵਿੱਤ ਵਿਭਾਗ ਨੇ ਜਾਰੀ ਕੀਤੀ ਕਰੋੜਾਂ ਰੁਪਏ ਦੇ ਏਰੀਅਰ ਦੀ ਤਿਆਰੀ। ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੁਲਾਜ਼ਮਾਂ ਦਾ ਸੰਘਰਸ਼ ਹੋਰ ਤਿੱਖਾ ਹੋ ਜਾਵੇਗਾ। ਮੁਲਾਜ਼ਮ ਆਗੂਆਂ ਵੱਲੋਂ ਵੀ ਇਹ ਐਲਾਨ ਕਰ ਦਿੱਤਾ ਗਿਆ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਜਿੱਥੇ ਸੰਘਰਸ਼ ਕੀਤਾ ਜਾ ਰਿਹਾ, ਉੱਥੇ ਹੀ ਬਹੁਤ ਸਾਰੇ ਕਾਨੂੰਨੀ ਕੇਸ, ਪਟੀਸ਼ਨਾਂ ਜਿਹੜੀਆਂ ਕਿ ਹਾਈ ਕੋਰਟ ਦੇ ਵਿੱਚ ਚੱਲ ਰਹੀਆਂ ਨੇ। ਕੁਝ ਪਟੀਸ਼ਨਾਂ ਅਜਿਹੀਆਂ ਨੇ ਜੋ ਸੁਪਰੀਮ ਕੋਰਟ ਤੱਕ ਪੁੱਜ ਚੁੱਕੀਆਂ ਨੇ। ਪੈਨਸ਼ਨਰਾਂ ਨੂੰ ਵੱਡਾ ਲਾਭ ਦੇਣ ਦੀ ਗੱਲ ਕਹੀ ਜਾ ਰਹੀ ਹੈ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਹਾਂਜੀ, ਅਸੀਂ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਦੇ ਲਈ ਸੁਪਰੀਮ ਕੋਰਟ ਵੱਲੋਂ ਇੱਕ ਇਤਿਹਾਸਿਕ ਫੈਸਲਾ ਕੀਤਾ ਗਿਆ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਇੱਥੇ ਵੱਡਾ ਝਟਕਾ ਦਿੱਤਾ। ਹਾਂਜੀ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਕੰਪਿਊਟਰ ਪੈਨਸ਼ਨਰੀ ਪੀਰੀਅਡ ਦਾ ਸਮਾਂ ਹੈ ਜੋ ਕੰਪਿਊਟ ਕਰਵਾਉਣ ਦਾ ਪੈਨਸ਼ਨ ਨੂੰ, ਉਹ 15 ਸਾਲ ਨਿਰਧਾਰਤ ਕੀਤਾ ਗਿਆ। ਇਸ ਦੇ ਉੱਪਰ ਮੁਲਾਜ਼ਮਾਂ ਨੂੰ ਇੱਕ ਵੱਡਾ ਲਾਭ ਹੁਣ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਮੁੱਦੇ ਉੱਪਰ ਦਿੱਤਾ ਗਿਆ ਹੈ। ਜੋ ਪੈਨਸ਼ਨਰ ਨੇ, ਉਹ ਆਪਣੀ ਪੈਨਸ਼ਨ ਨੂੰ ਕੰਪਿਊਟ ਜਿਹੜਾ ਕਿ ਕਰਾ ਚੁੱਕੇ ਨੇ, ਉਹਨਾਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਇਸ ਦਾ ਨਿਰਧਾਰਤ ਸਮਾਂ 15 ਸਾਲ ਹੈ, ਪਰ CWP 24908222 ਦੇ ਨਤੀਜੇ ਵੱਲੋਂ ਕੇਂਦਰ ਸਰਕਾਰ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਇਤਿਹਾਸਿਕ ਫੈਸਲਾ ਜਿਹੜਾ ਕਿ ਨਿਕਲ ਕੇ ਸਾਹਮਣੇ ਆਇਆ ਹੈ, ਉਹਨਾਂ ਨੇ ਦਿੱਤਾ ਹੈ। ਹਾਂਜੀ ਦੋਸਤੋ, ਸੁਣਵਾਈ ਦੇ ਦੌਰਾਨ ਇਹ ਚੀਜ਼ ਸਾਹਮਣੇ ਆਈ ਹੈ ਕਿ ਉਸ ਸਮੇਂ ਜੋ ਵਿਆਜ ਦਰ ਸੀ ਉਹ 12% ਸੀ, ਘਟਦੀ ਹੋਈ 7% ਰਹਿ ਗਈ। ਇਸ ਦੇ ਉੱਪਰ ਤਫਤੀਸ਼ ਤੋਂ ਬਾਅਦ, ਇਹ ਹਿਸਾਬ ਕਿਤਾਬ ਤੋਂ ਬਾਅਦ, ਰਿਕਵਰੀ ਲਾਉਣ ਤੋਂ ਬਾਅਦ ਇਹ ਗੱਲ ਆਈ ਹੈ ਕਿ ਦਾ 8 ਸਾਲ ਜੋ 10 ਸਾਲ 8 ਮਹੀਨੇ ਪਾ ਕੇ 128 ਮਹੀਨਿਆਂ ਦੇ ਅੰਦਰ ਇਸ ਦੀ ਜਿਹੜੀ ਰਿਕਵਰੀ ਹੋਈ ਹੈ, ਜਦੋਂ ਕਿ ਇਸ ਦਾ ਜਿਹੜਾ ਨਿਸ਼ਚਿਤ ਸਮਾਂ ਹੈ ਉਹ 15 ਸਾਲ ਬਹਾਲ ਕੀਤਾ ਗਿਆ, ਜੋ ਕਿ ਪੈਨਸ਼ਨਰਾਂ ਦੇ ਲਈ ਵਿੱਤੀ ਨੁਕਸਾਨ ਦਾ ਕਾਰਨ ਬਣਿਆ। ਹਾਂਜੀ, ਅਸੀਂ ਤੁਹਾਨੂੰ ਦੱਸ ਦਈਏ ਕਿ ਰਿਕਵਰੀ 15 ਸਾਲ ਵਿੱਚ ਹੋਣੀ ਸੀ, 10 ਸਾਲ 8 ਮਹੀਨੇ ਵਿੱਚ ਹੀ ਕਰ ਦਿੱਤੀ ਗਈ, ਭਾਵ 128 ਮਹੀਨਿਆਂ ਦੇ ਵਿੱਚ ਹੀ ਕਰ ਦਿੱਤੀ ਗਈ। ਰਿਕਵਰੀ 180 ਦਿਨਾਂ ਦੇ ਵਿੱਚ ਹੋਣੀ ਸੀ, 52 ਮਹੀਨਿਆਂ ਦਾ ਜੋ ਫੈਸਲਾ ਹੈ ਉਹ ਰੁਕ ਗਿਆ, ਭਾਵ ਇਸ ਦੇ ਉੱਪਰ ਹੁਣ ਰੋਕ ਲਾ ਦਿੱਤੀ ਗਈ ਹੈ। 52 ਮਹੀਨਿਆਂ ਦੀ ਰਿਕਵਰੀ ਹੈ ਜਿਹੜੀ ਉਹ ਐਡਵਾਂਸ ਵਿੱਚ ਕਰ ਲਈ ਗਈ ਹੈ, ਜਿਸ ਦੇ ਚੱਲਦਿਆਂ ਮੁਲਾਜ਼ਮਾਂ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਉੱਪਰ ਹੁਣ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਵੱਡਾ ਝਟਕਾ ਲੱਗਿਆ। ਇਸ ਉੱਪਰ ਰੋਕ ਲਾ ਦਿੱਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਮੁੱਦਾ ਜਿਹੜਾ ਕਿ ਬਣਦਾ ਹੈ, ਮੁਲਾਜ਼ਮਾਂ ਨੂੰ 52 ਮਹੀਨੇ ਦੇ ਐਡਵਾਂਸ ਰਿਕਵਰੀ ਕੱਟੀ ਗਈ ਹੈ, ਉਸ ਦਾ ਵਿਆਜ, ਉਸ ਦੇ ਪੈਸੇ ਹੈ ਜੋ ਹੈਗੇ ਨੇ, ਉਹ ਉਹਨਾਂ ਨੂੰ ਦਿੱਤੇ ਜਾਣ। ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਦਾ ਲਾਭ ਪੰਜਾਬ ਦੇ ਮੁਲਾਜ਼ਮ, ਸਾਰੀਆਂ ਸਟੇਟਾਂ ਤੇ ਮੁਲਾਜ਼ਮ ਨੇ, ਜੋ ਕੇਂਦਰੀ ਮੁਲਾਜ਼ਮ ਨੇ, ਉਹਨਾਂ ਨੂੰ ਇਸ ਦਾ ਲਾਭ ਜ਼ਰੂਰ ਦੇਖਣ ਨੂੰ ਮਿਲੇਗਾ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।